ਅਸੀਂ ਆਮ ਆਦਮੀ ਪਾਰਟੀ ਦੇ ਉਹ ਵਲੰਟੀਅਰ ਹਾਂ ਜਿਨ੍ਹਾਂ ਨੇ ਹਰ ਕੋਸ਼ਿਸ਼ ਨਾਲ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਲਿਆਂਦਾ ਸੀ, ਪਰ ਇਹਨਾਂ ਨੇ ਉੱਥੇ ਜਾ ਕੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਤੀ, ਜਿੱਥੇ ਇਹਨਾਂ ਨੇ ਦਲ ਬਦਲੂ, ਭ੍ਰਿਸ਼ਟਾਚਾਰ ਵਿੱਚ ਲੱਤਪੱਤ, ਲੋਕਾਂ ਦੀਆਂ ਜਾਇਦਾਦਾਂ ਉੱਤੇ ਕਬਜ਼ਾ ਕਰਨ ਵਾਲੇ ਅਤੇ ਜਨਾਨੀਆਂ, ਔਰਤਾਂ, ਮਾਵਾਂ ਭੈਣਾਂ ਦੀਆਂ ਇੱਜ਼ਤਾਂ ਲੁੱਟਣ ਵਾਲੇ, ਨੌਕਰੀਆਂ ਚੋਂ ਕੱਢੇ ਹੋਏ ਲੋਕਾਂ ਨੂੰ ਆਮ ਆਦਮੀ ਪਾਰਟੀ ਦੀਆਂ ਟਿਕਟਾਂ ਦੇ ਕੇ ਸਨਮਾਨਿਤ ਕੀਤਾ। ਇਸ ਦੇ ਅਸੀਂ ਸਬੂਤ ਵੀ ਪੇਸ਼ ਕੀਤੇ ਨੇ। ਸੰਜੇ ਦਰਗੇਸ ਨੇ ਮੈਨੂੰ ਆਪ ਖੁਦ ਮਿਲ ਕੇ ਕਿਹਾ, ਕਹਿੰਦਾ ਤੁਸੀਂ ਕੀ ਲੈਣਾ, ਟਿਕਟਾਂ ਅਸੀਂ ਦੇਣੀਆਂ ਨੇ, ਤੁਸੀਂ ਨਹੀਂ ਦੇਣੀਆਂ। ਜਦੋਂ ਕਿ ਇਹ ਸਾਡੀ ਆਮ ਆਦਮੀ ਪਾਰਟੀ ਦਾ ਸੰਵਿਧਾਨ ਹੈ, ਸੰਵਿਧਾਨ ਮੁਤਾਬਕ ਇਹਨਾਂ ਨੇ ਕੋਈ ਵੀ ਟਿਕਟ ਨਹੀਂ ਦਿੱਤੀ। ਇਸ ਕਰਕੇ ਅਸੀਂ ਦੁਖੀ ਹੋਏ ਹੋਏ।
ਅਸੀਂ ਆਮ ਆਦਮੀ ਪਾਰਟੀ ਨੂੰ ਇੱਕ ਇਨਕਲਾਬੀ ਪਾਰਟੀ ਦੇਖ ਕੇ ਜੁੜੇ ਤੇ ਕੇਜਰੀਵਾਲ ਦਾ ਸਵਰਾਜ ਦੇਖ ਕੇ ਜੁੜੇ ਤੇ, ਪਰ ਅੱਜ ਅਸੀਂ ਦੇਖ ਲਿਆ ਵੀ ਆਮ ਆਦਮੀ ਪਾਰਟੀ ਦੇ ਵਿੱਚ ਸਵਰਾਜ ਨਾਂ ਦੀ ਕੋਈ ਚੀਜ਼ ਨਹੀਂ, ਲੋਕਤੰਤਰ ਕੋਈ ਲੋਕਤੰਤਰ ਨਹੀਂ ਹੈਗਾ। ਇਹ ਉਹੀ ਪੁਰਾਣੀਆਂ ਪਾਰਟੀਆਂ ਦਾ ਗੰਦ ਇਕੱਠਾ ਕੀਤਾ ਹੋਇਆ ਜਿਨ੍ਹਾਂ ਨੂੰ ਹੁਣ ਟਿਕਟਾਂ ਦਿੱਤੀਆਂ ਨੇ। ਹਰ ਪਾਸੇ ਇਹੀ ਰੌਲਾ ਹੈ ਵੀ ਟਿਕਟ ਗਲਤ ਬੰਦੇ ਨੂੰ ਦੇ ਰਹੇ ਨੇ, ਨਵੇਂ ਆਇਆਂ ਨੂੰ, ਦੋ ਮਹੀਨੇ ਆਇਆਂ ਨੂੰ, ਕੋਈ ਮਹੀਨੇ ਮਹੀਨੇ ਤੋਂ ਜੁਆਇਨ ਹੋਇਆ ਉਹਨਾਂ ਨੂੰ ਵੀ ਟਿਕਟਾਂ ਮਿਲ ਰਹੀਆਂ।
ਤੁਹਾਨੂੰ ਲੱਗਦਾ ਕਿ ਪੰਜਾਬ ਲੈਵਲ ਤੇ ਇੱਕ ਲਹਿਰ ਉੱਠ ਰਹੀ ਹੈ ਆਮ ਆਦਮੀ ਦੀ? ਕਿੰਨੇ ਕੁ ਲੱਗਦਾ ਲੋਕ ਜਿਹੜੇ ਤੁਹਾਡੇ ਨਾਲ, ਕਿਉਂਕਿ ਤੁਸੀਂ ਇਸ ਲਾਈਨ ਚੋਂ ਮੂਵਮੈਂਟ ਬਣ ਰਹੀ ਹੈ ਖਿਲਾਫ ਆਮ ਆਦਮੀ ਪਾਰਟੀ,
ਨਹੀਂ, ਸਾਡੇ ਨਾਲ ਜਿਹੜੇ ਨਾਰਾਜ਼ ਵਲੰਟੀਅਰ ਨੇ ਉਹ ਤਾਂ ਪੁਰਾਣੇ ਨੇ, ਜਿਹੜੇ ਨੂੰ ਅਸੀਂ ਜਾਣਦੇ ਉਹਨਾਂ ਨੂੰ ਤਾਂ ਕਿਸੇ ਨੂੰ ਟਿਕਟ ਹੀ ਨਹੀਂ ਮਿਲੀ। ਉਹ ਨਾਰਾਜ਼ ਨੇ, ਉਹ ਸਾਡੇ ਨਾਲ ਨੇ ਹੁਣ ਵੀ, ਅੱਜ ਵੀ ਸਾਡੇ ਨਾਲ ਨੇ। ਜਿਹੜੇ ਨਵੇਂ ਨੂੰ
ਕਿੱਥੇ ਕਿੱਥੇ ਜ਼ਿਆਦਾ ਲਹਿਰ ਉੱਠੀ ਹੈ ਪੰਜਾਬ 'ਚ?
ਕੋਈ ਜਿੱਥੇ ਜਿੱਥੇ ਟਿਕਟਾਂ ਅਨਾਉਂਸ ਹੋਈਆਂ ਉੱਥੇ ਸਾਰੇ ਕਿਤੇ ਇਹੀ ਹੈ ਰੌਲਾ ਹੈ। ਕੋਈ ਇਹੋ ਜਿਹੇ ਕਿਸੇ ਕੋਈ ਜਗ੍ਹਾ ਇਹੋ ਜਿਹੀ ਹੈ ਨਹੀਂ ਜਿੱਥੇ ਇਹਨਾਂ ਨੇ ਕਿਸੇ ਪੁਰਾਣੇ ਵਲੰਟੀਅਰ ਨੂੰ ਜਿਨ੍ਹਾਂ ਨੇ ਵਰਕ ਕੀਤਾ ਦਾ, ਤਨੋਂ ਮਨੋਂ ਵਰਕ ਕੀਤਾ ਤਾਂ ਉਹਨੂੰ ਟਿਕਟ ਦਿੱਤੀ ਹੋਵੇ। ਮੇਰੇ ਖਿਆਲ 'ਚ ਵੀ ਪੂਰੇ ਪੰਜਾਬ ਦੇ ਵਿੱਚ ਜੇ ਲਾ ਲਓ ਵੀ ਜਿੰਨੀਆਂ ਵੀ ਟਿਕਟਾਂ ਅਨਾਉਂਸ ਹੋਈਆਂ ਨੇ, ਮੇਰੇ ਖਿਆਲ 'ਚ ਵੀ ਪਚਾਸੀ ਤੋਂ ਉੱਪਰ ਟਿਕਟਾਂ ਅਨਾਉਂਸ ਕਰ ਚੁੱਕੇ ਨੇ ਇਹ।
ਇੱਕ ਸੌ,
ਹਾਂਜੀ, ਮਤਲਬ ਸੌ ਟਿਕਟ ਹੋ ਗਈ, ਸੌ ਦੇ ਵਿੱਚੋਂ ਦਸ ਟਿਕਟਾਂ ਹੁਣ ਪੁਰਾਣੇ ਬੰਦੇ ਨੂੰ ਦਿੱਤੀਆਂ, ਅਦਰਵਾਈਜ਼ ਤਾਂ ਸਾਰਿਆਂ ਨੂੰ ਨਵਿਆਂ ਨੂੰ ਦਿੱਤੀਆਂ ਹੋਈਆਂ ਟਿਕਟਾਂ ਨੇ। ਕੋਈ ਪੁਰਾਣੇ ਵਲੰਟੀਅਰ ਨਹੀਂ ਹੈਗਾ ਜਿਹੜਾ ਪਹਿਲਾਂ ਤੋਂ ਜੁੜਿਆ ਹੋਵੇ।
ਕਿਉਂਕਿ ਬਹੁਤ ਸਾਰੇ ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹੋਏ ਇੰਨੇ ਨੇ, ਲੱਗਦਾ ਵੀ ਕਿੰਨੇ ਕਿੰਨੇ ਪੈਸੇ ਜਿਹੜੇ ਆ।
ਬਿਲਕੁਲ ਇਹ ਸੱਚ ਵੀਰ ਜੀ, ਇਹ ਬਿਲਕੁਲ ਸੱਚ ਹੈ। ਇਹਨਾਂ ਦੇ ਸਾਡੇ ਕੋਲ ਪ੍ਰੂਫ ਵੀ ਨੇ ਵੀ ਇਹਨਾਂ ਨੇ ਕਿੰਨੇ ਪੈਸੇ ਜਿਹਦੇ ਤੇ। ਹੁਣ ਆਪਾਂ ਖੰਨੇ ਦੀ ਐਗਜ਼ਾਮਪਲ ਲਾ ਲਓ, ਖੰਨੇ ਦੇ ਵਿੱਚ ਜਿਹੜੇ ਬੰਦੇ ਨੂੰ ਅਨਿਲ ਦੱਤ ਫੱਲੀ ਨੂੰ ਟਿਕਟ ਦਿੱਤੀ ਹੈ, ਉਹ ਬਿਲਕੁਲ ਨਵਾਂ, ਪੁਰਾਣੇ ਬੰਦਿਆਂ ਨੂੰ ਇਗਨੋਰ ਕਰਕੇ, ਟੋਟਲੀ ਇਗਨੋਰ ਕਰਕੇ ਟਿਕਟ ਦਿੱਤੀ ਹੈ। ਉੱਥੇ ਦੇ ਉੱਥੇ ਜਿਹੜੇ ਲੋਕ ਵਲੰਟੀਅਰ ਨੇ ਪੁਰਾਣੇ, ਉਹ ਵੀ ਨਾਰਾਜ਼ ਨੇ, ਪਰ ਉਹ ਆਪਣੀ ਭੜਾਸ ਕੱਢ ਨਹੀਂ ਰਹੇ। ਇੱਕ ਬਸ ਇੰਨਾ ਕਿ ਵੀ ਉਹ ਲੋਕਲ ਬੰਦਾ ਅਨਿਲ ਦੱਤ ਫੱਲੀ ਹੈ, ਅਦਰਵਾਈਜ਼ ਉਹ ਪਾਰਟੀ ਦੇ ਆਇਆ ਤਾਂ ਬਾਹਰ ਦੀ ਪਾਰਟੀ ਦੇ। ਉੱਥੇ ਤਾਂ ਇਹੋ ਜਿਹੇ ਵਧੀਆ ਚਿਹਰੇ ਵੀ ਹੈਗੇ ਨੇ ਜਿਹੜੇ ਪੁਰਾਣੇ, ਜਿਨ੍ਹਾਂ ਤਨੋਂ ਮਨੋਂ ਕੰਮ ਕੀਤਾ, ਜਿਵੇਂ ਉਹ ਚੀਮੇ ਹੋਣੀ ਸੀਗੀ, ਚੀਮੇ ਬ੍ਰਦਰ ਨੇ ਬੜਾ ਕੰਮ ਕੀਤਾ। ਹੋਰ ਵੀ ਪੁਰਾਣੇ ਵਲੰਟੀਅਰ ਜਿਹੜੇ ਦਾਅਵੇਦਾਰ ਸੀਗੇ, ਜਿਨ੍ਹਾਂ ਨੇ ਉੱਥੇ ਉਹ ਕਰਿਆ ਸੀਗਾ, ਵਰਕ ਕੀਤਾ ਹੋਇਆ ਸੀ, ਔਰ ਉੱਥੇ ਉਹਨਾਂ ਦੀ VOTING ਵੀ ਹੋਈ ਸੀ, ਵਲੰਟੀਅਰ VOTING ਹੋਈ ਸੀ, ਪਰ ਉਹਨਾਂ ਨੇ ਉਹ ਬੰਦਿਆਂ ਨੂੰ ਤਾਂ ਟਿਕਟ ਦਿੱਤੀ ਨਹੀਂ ਗੀ।
ਸਾਨੂੰ ਤਾਂ ਇੱਥੋਂ ਤੱਕ ਕਿ ਪਤਾ ਲੱਗਿਆ ਵੀ ਜਿਹੜੀ ਖੰਨੇ ਵਾਲੀ ਟਿਕਟ ਹੈ, ਉਹ ਦੋ ਕਰੋੜ ਦੇ ਵਿੱਚ ਵਿਕੀ ਹੋਈ ਹੈ।